ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸੂੰਗੀ ਰਿੰਗ ਬਟਨ ਲਾਣੇ। ਆਪਾਂ ਘਰੇ ਹੀ ਲਾ ਸਕਦੇ ਹਾਂ ਇਹਨਾਂ ਨੂੰ। ਇਹ ਹੁੰਦੀ ਹੈ ਜੀ ਡਾਈ, ਇਹ 25-30 ਰੁਪਏ ਦੀ ਆ ਜਾਂਦੀ ਹੈ ਜੀ। ਇੱਕ ਇਹ ਹੁੰਦੀ ਹੈ ਜੀ, ਤੇ ਪਰ ਮੈਂ ਇਹਦੇ ਨਾਲ ਕੱਲੀ ਨਾਲ ਲਾ ਦਿੰਦੀ ਹਾਂ ਜੀ, ਇਹਦੀ ਮੈਨੂੰ ਲੋੜ ਨਹੀਂ ਪੈਂਦੀ ਹੈਗੀ। ਮੈਂ ਰਿੰਗ ਬਟਨ ਲੈ ਲਿਆ ਜੀ। ਇਹ ਕੰਡਾ ਉੱਪਰ ਧਰ ਲਿਆ ਜੀ। ਇਹ ਚੀਜ਼ ਹੈ ਇਹ। ਤੇ ਜਿਹੜੀ ਪੱਟੀ ਵਾਲਾ ਪਾਸਾ ਹੁੰਦਾ, ਪੱਟੀ ਉੱਪਰ ਹੁੰਦੀ ਆ, ਉਹਤੇ ਆਪਾਂ ਨੇ ਇਹ ਲਾਣਾ ਉੱਪਰਲੇ ਪਾਸੇ, ਪੱਟੀ ਵਾਲੇ ਪਾਸੇ। ਤੇ ਕਈਆਂ ਤੇ ਲੈ ਤਾਂ ਆਉਂਦੇ ਆ ਹੈ ਨਾ ਇਹ ਡਾਈ, ਪਰ ਸੈੱਟ ਨਹੀਂ ਆਉਂਦੀ। ਤੇ ਆਪਾਂ ਨੇ ਇਹ ਚੀਜ਼ ਦੇਖਣੀ ਆ, ਇਹਦੇ ਵਿੱਚ ਇੱਕ ਗੋਲਾਈ ਹੁੰਦੀ ਆ ਹੈ ਨਾ, ਤੇ ਆਪਾਂ ਨੇ ਦੇਖਣੀ ਹੈ ਧਿਆਨ ਨਾਲ। ਇੱਕ ਪਾਸਾ ਇਹਦਾ ਸਾਫ਼ ਹੁੰਦਾ ਤੇ ਇੱਕ ਪਾਸੇ ਵੱਟ ਜਿਹੀ ਬਣੀ ਵੀ ਹੁੰਦੀ ਆ। ਇਹ ਵੱਟ ਜਿਹੀ ਹੈ ਜਿਹੜੀ, ਇਹਦੇ ਵਿੱਚ ਆਪਾਂ ਨੇ ਇਹ ਕੁੰਡੀ ਜਿਹੜੀਆਂ ਇਹ ਕੰਡੇ ਜਿਹੇ ਬਣੇ ਹੋਏ ਨੇ, ਇਹਨਾਂ ਦੇ ਵਿੱਚ ਫਸਾ ਦੇਣੀ ਹੈ ਇਹ। ਇਹਨਾਂ ਦੇ ਵਿੱਚ ਫਸਾ ਕੇ ਆਹ ਜਿਹੜਾ ਇਹ ਮੇਰੂ ਵਾਲਾ ਪਾਸਾ, ਇਹ ਆਪਾਂ ਨੇ ਉੱਪਰ ਧਰ ਲੈਣਾ ਏ। ਇਹ ਦੇਖ ਰਹੇ ਹੋ ਜੀ, ਇਹ ਉੱਪਰ ਧਰ ਲਿਆ। ਫਿਰ ਆਪਾਂ ਨੇ ਇਹਤੇ ਸੱਟ ਮਾਰਨੀ। ਠੀਕ ਹੈ ਜੀ। ਹੁਣ ਆਪਾਂ ਦੂਜਾ ਲਾਵਾਂਗੇ। ਇਹ ਵੀ ਐਂ ਹੀ ਲਾਣਾ ਹੈ। ਇਹ ਕੰਡੇ ਜਿਹੇ ਦੇਖੋ ਬਾਹਰ ਨਿਕਲਿਆ ਹੈ ਨਾ ਜੀ। ਆਹ ਦੇਖੋ, ਬਿਲਕੁਲ ਉੱਪਰ ਧਰਨਾ ਇਹ ਇਹਦੇ ਬਟਨ ਦੇ ਨਾ, ਗੋਲਾਈ ਦੇ। ਜਿਹੜਾ ਇਹ ਸੁਰਾਖ ਆ, ਇਹ ਇਹਦੇ ਗੱਭੇ ਆਉਣਾ ਚਾਹੀਦਾ, ਇਹਦੇ ਗੋਲ ਚੱਕਰ ਦੇ ਨਾ, ਇਹਦੇ ਉੱਪਰ ਧਰਨਾ ਆਪਾਂ ਨੇ, ਫਿਰ ਸੱਟ ਮਾਰਨੀ ਹੈ ਇਹਤੇ।
ਠੀਕ ਹੈ ਜੀ, ਲੱਗ ਗਿਆ। ਹੁਣ ਲਾਵਾਂਗੇ ਆਪਾਂ ਹੇਠਲੇ ਬਟਨ। ਹੁਣ ਇਹ ਦੱਸਦੀ ਹਾਂ ਤੁਹਾਨੂੰ ਮੈਂ। ਇਹਨੂੰ ਇਕਸਾਰ ਕਰ ਲੈਣਾ ਪੱਟੀ ਨੂੰ ਤੇ ਇਹ ਐ ਪੱਟੀ ਦੇ ਉੱਪਰ ਧਰ ਕੇ ਇਹਨੂੰ ਐ ਹੱਥ ਨਾਲ ਜ਼ੋਰ ਨਾਲ ਘੁਮਾ ਦਿਓ ਤੇ ਇਹਦੇ ਨਿਸ਼ਾਨ ਪੈ ਗਿਆ ਜੀ। ਇਹ ਦੇਖੋ, ਇਹ ਨਿਸ਼ਾਨ ਪੈ ਗਿਆ। ਇਹ ਆਪੇ ਸੀਧ ਬਣ ਜੂਗੀ। ਆਪਾਂ ਨੇ ਇਸ ਨਿਸ਼ਾਨ 'ਤੇ ਇਹ ਹੇਠਾਂ ਤੋਂ ਲਾਉਣਾ ਆਪਾਂ ਨੇ, ਕੰਡਾ ਉੱਪਰ ਨੂੰ ਕੱਢਣਾ। ਇਹ ਹੁਣ ਇਹ ਇਸ 'ਤੇ ਇਹ ਬਟਨ ਲਾਣਾ ਏ ਹੇਠਲੀ ਪੱਟੀ 'ਤੇ। ਇਹ ਵੀ ਐਵੇਂ ਹੀ ਫਸਾਉਣਾ ਇਹ ਕੁੰਡਾ ਦੇ ਵਿੱਚ। ਇਹਨੂੰ ਵਿੱਚ ਪਾ ਕੇ ਤੇ ਉੱਪਰ ਸੱਟ ਲਾ ਦੇਣੀ ਹੈ। ਇਹਨੂੰ ਵਿੱਚ ਪਾ ਕੇ ਆਪਾਂ ਉੱਪਰ ਤੋਂ ਵੀ ਹਲਕੀ ਹਲਕੀ ਲਾ ਸਕਦੇ ਹਾਂ, ਬਹੁਤੀ ਜ਼ੋਰ ਦੀ ਨਹੀਂ ਲਾਣਾ, ਫਿਰ ਇਹ ਕਈ ਵਾਰੀ ਜਿਹੜਾ ਹਲਕਾ ਕੱਪੜਾ ਹੁੰਦਾ ਉਹ ਪਾਟ ਜਾਂਦਾ, ਉਹਨੂੰ ਵੱਢ ਦਿੰਦੀ ਹੈ ਇਹ ਰਿੰਗ ਹੁੰਦੀ ਹੈ ਜਿਹੜੀ ਇਹਦੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਬਟਨ ਲਾ ਕੇ। ਆਹ ਦੇਖੋ ਜੀ, ਲੱਗ ਗਿਆ। ਹੁਣ ਦੂਜਾ ਲਾਉਂਦੇ ਹਾਂ ਜੀ ਆਪਾਂ। ਆਹ ਦੇਖੋ ਜੀ, ਆਹ ਪੈ ਗਿਆ ਨਿਸ਼ਾਨ। ਥੋੜ੍ਹਾ ਦਿਖ ਰਿਹਾ ਜੀ ਤੁਹਾਨੂੰ, ਲਾਈਟ ਦੇ ਚਾਨਣੇ ਕਰਕੇ ਘੱਟ ਦਿਖ ਰਿਹਾ ਹੋਣਾ। ਤੇ ਹੇਠਾਂ ਤੋਂ ਕੰਡਾ ਪਾ ਕੇ ਉੱਪਰ ਨੂੰ ਕੱਢਣਾ ਜੀ ਤੇ ਉੱਪਰਲੇ ਪਾਸੇ ਇਹ ਆਪਾਂ ਨੇ ਪਾਣੀ ਹੈ। ਦੇਖੋ, ਮੇਰੀ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਫਿਰ ਆਪਣੀ ਅੱਗੇ ਨੂੰ ਵੀਡੀਓ ਪਾਉਣ ਨੂੰ ਜੀ ਕਰਦਾ ਜੀ, ਹੈ ਨਾ, ਜੇ ਆਪਾਂ ਨੂੰ ਹੌਸਲਾ ਮਿਲਦਾ। ਲਓ ਜੀ, ਦੇਖੋ ਜੀ, ਲੱਗ ਗਏ ਬਟਨ, ਟਿੱਚੀ ਬਟਨ। ਆਪਾਂ ਇਹ ਘਰੇ ਹੀ ਲਾ ਸਕਦੇ ਹਾਂ। ਧੰਨਵਾਦ ਜੀ।